ਧਰਮ ਦੇ ਵਿੱਚ ਬਹੁਤ ਪ੍ਰਕਾਰ ਦਾ ਗਿਆਨ ਹੈ। ਹਸਤ ਰੇਖਾ ਵੀ ਵਿੱਚ ਆ ਜਾਂਦੀ ਹੈ, ਜੋਤਿਸ਼ ਦਾ ਗਿਆਨ ਵੀ ਹੈ, ਹੋਰ ਵੀ ਬਹੁਤ ਸਾਰੇ ਲਾਉਂਦੇ ਨੇ। ਐ ਜਿਹੜੀਆਂ ਰਿੱਧੀਆਂ ਸਿੱਧੀਆਂ ਗੱਲਾਂ ਕਰਦੇ ਨੇ, ਬਲੀਆਂ ਬੁਲੀਆਂ ਦਿੰਦੇ ਨੇ, ਨਿਆਣਿਆਂ ਦੀਆਂ ਬਲੀਆਂ ਨਹੀਂ ਦਿੰਦੇ, ਇਹ ਵੀ ਧਰਮ ਦੇ ਪਾਠ ਨੇ। ਕਹਿੰਦੇ ਮੈਂ ਤਾਂ ਕੋਈ ਸਿੱਖਿਆ ਹੀ ਨਹੀਂ ਧਰਮ 'ਚ ਹੋਰ, ਇਹ ਅੰਨ੍ਹੇ ਚੀਜ਼ਾਂ ਨੇ, ਮੈਂ ਨਹੀਂ ਸਿੱਖਿਆ। ਸਾਰਾ ਹੀ ਚੈਪਟਰ ਛੱਡਤਾ, ਵੇਦ ਵਿੱਚ ਬਹੁਤ ਕੁਝ ਹੈ, ਮੈਂ ਸਾਰਾ ਹੀ ਛੱਡਤਾ। ਇਸ ਕਰਕੇ ਵੇਦ ਵਿੱਚ ਇਹ ਵੀ ਲਿਖਿਆ ਹੈ, ਵੇਦਾਂ ਮੈਂ ਨਾਮ ਉੱਤਮ, ਉੱਤਮ ਚੀਜ਼ ਲੈ ਲਈ, ਬਾਕੀ ਛੱਡਤਾ। ਨਾਮ ਉੱਤਮ ਹੈ, ਉਹ ਕਹਿੰਦੇ ਫਿਰ ਉੱਤਮ ਚੀਜ਼ ਲਓ, ਘਟੀਆ ਕਿਉਂ ਲੈਣੀ ਹੈ? ਉਹ ਸਾਰੇ ਗਿਆਨ ਪਹਿਲਾਂ ਹੀ ਘਟੀਆ ਮੰਨੇ ਹੋਏ ਨੇ ਵੇਦ ਵਿੱਚ। ਗਿਆਨ ਤਾਂ ਇਹ ਵੀ ਹੈਗੇ ਨੇ। ਉਹ ਕੀ ਹੈ, ਲੋਕਾਂ ਨੂੰ ਬੇਵਕੂਫ ਬਣਾ ਕੇ ਧੋਖਾ ਦੇ ਕੇ ਉਹਨਾਂ ਤੋਂ ਠੱਗਣਾ ਕੁਛ। ਅਸਲ 'ਚ ਠੱਗਣ ਵਾਸਤੇ ਨਹੀਂ ਸੀ ਉਹ, ਠੱਗਣ ਵਾਸਤੇ ਨਹੀਂ ਸੀ, ਪਰ ਠੱਗਾਂ ਨੇ ਉਹ ਸਿੱਖ ਕੇ ਠੱਗਣ ਲੱਗੇ। ਉਹ ਅਲਰਟ ਕਰਨ ਵਾਸਤੇ ਤੇ ਵੀ ਇਹੋ ਜਿਹੇ ਠੱਗ ਪੈਦਾ ਹੋ ਸਕਦੇ ਨੇ ਤੇ ਬਚਣਾ, ਜਿਵੇਂ ਤ੍ਰਿਆ ਚਰਿੱਤਰ ਨੇ। ਉਹ ਠੱਗਣ ਵਾਸਤੇ ਨਹੀਂ, ਠੱਗਾਂ ਤੋਂ ਬਚਣ ਵਾਸਤੇ ਨੇ। ਹੁਣ CID ਦਾ ਉਹ ਰੋਜ਼ ਚੱਲਦਾ ਚੈਨਲ ਤੇ, ਤੁਹਾਨੂੰ ਦਿਖਾਉਂਦੇ ਨੇ ਉਹ ਤਾਂ ਵੀ ਅਪਰਾਧੀ ਕਿਵੇਂ ਕਿਵੇਂ ਅਪਰਾਧ ਕਰਦੇ ਨੇ, ਕਿਵੇਂ ਕਿਵੇਂ ਪੁਲਿਸ ਫੜ ਲੈਂਦੀ ਹੈ। ਥੋੜੇ ਗਿਆਨਵਰਧਕ ਨੇ ਚੀਜ਼ਾਂ ਇਹ। ਪਰ ਜੇ ਕੋਈ ਆਦਮੀ ਉਹ ਤੋਂ ਸਿੱਖ ਕੇ ਉਹੀ ਕੰਮ ਕਰਨ ਲੱਗ ਜਵੇ, ਮਿਸਯੂਜ਼ ਹੈ ਇਹ। ਐਵੇਂ ਹੀ ਤ੍ਰਿਆ ਚਰਿੱਤਰ ਨੇ, ਗਿਆਨ ਦੇਣ ਵਾਸਤੇ ਨੇ, ਨਾ ਕਿ ਉਹ ਕੰਮ ਕਰਨ ਵਾਸਤੇ ਨੇ। ਹੁਣ ਮੂਰਖ ਨੂੰ ਕੀ ਸਮਝਾਵੇ? ਵੇਦ ਵਿੱਚ ਵੀ ਇਹੀ ਨੇ ਵੀ ਆਦਮੀ ਜਿਹੜਾ ਹੈਗਾ ਮਿਸਯੂਜ਼ ਕਰਕੇ ਗਿਆਨ ਨੂੰ ਇੰਨਾ ਕੁਝ ਕਰ ਸਕਦਾ ਹੈ, ਧੋਖਾ ਦੇ ਸਕਦਾ ਹੈ। ਜੇ ਉਹ ਗਿਆਨ ਘਟੀਆ ਨੇ, ਇਹਦਾ ਮਤਲਬ ਹੈ ਮਾਇਆ ਤੇ ਹੀ ਠੱਗੀ ਠੋਰੀ ਹੋਈ ਆ ਉਹ। ਜੇ ਉੱਤਮ ਗਿਆਨ ਹੈ ਸਾਰਿਆਂ ਨਾਲੋਂ, ਨਾਮ ਉੱਤਮ ਹੈ, ਤਾਂ ਇਹੀ ਠੀਕ ਹੈ, ਬਾਕੀ ਸਭ ਠੀਕ ਨਹੀਂ ਹਨ। ਉੱਥੋਂ ਹੀ ਪਤਾ ਲੱਗਦਾ ਇੱਕ ਉੱਤਮ ਚੀਜ਼ ਹੈ, ਘਟੀਆ ਚੀਜ਼ ਹੈ। ਘਟੀਆ ਚੀਜ਼ ਵਾਲਿਆਂ ਨੂੰ ਸੱਚਖੰਡ 'ਚ ਕੋਈ ਜਗ੍ਹਾ ਨਹੀਂ ਹੈ। ਤੇ ਫਿਰ ਉਹ ਤਾਂ ਫਿਰ ਤੁਹਾਨੂੰ ਫਸਾਉਣ ਵਾਲੇ ਗਿਆਨ ਨੇ, ਛਡਾਉਣ ਵਾਲੇ ਤਾਂ ਹੈ ਨਹੀਂ। ਉਹ ਦਾਗੀ ਕਰਨ ਵਾਲੇ ਨੇ, ਮਤ ਮਲੀਨ ਕਰਨ ਵਾਲੇ ਗਿਆਨ ਨੇ। ਉੱਥੇ ਇਹ ਵੀ ਤਾਂ ਲਿਖ ਦਿੱਤਾ ਉਹਨਾਂ ਨੇ, ਵੇਦਾਂ ਮੈਂ ਨਾਮ ਉੱਤਮ ਸੋ ਸੁਣੇ ਨਹੀਂ, ਉਹਦਾ ਤਾਂ ਸੁਣਿਆ ਨਹੀਂ, ਲੱਗ ਗਿਆ ਉਲਟੇ ਕੰਮ। ਜੇ ਸੁਣ ਲੈਂਦਾ ਵੀ ਆਹ ਚੀਜ਼ ਭਾਈ ਉੱਤਮ ਹੈ, ਆਹ ਲੈਣੀ ਆ, ਲੈਣੀ ਨਹੀਂ ਹੈ ਤੁਸੀਂ, ਜਾਣਨੀਆਂ ਜ਼ਰੂਰ ਨੇ, ਪਰ ਇਹ ਕੰਮ ਇੱਧਰ ਨੂੰ ਜਾਣਾ ਨਹੀਂ।
ਉਹ ਕੀ ਨੇ? ਉਹ ਸਭ ਪਰਪੰਚ ਨੇ। ਉਹ ਕੀ ਨੇ? ਉਹ ਪਰਪੰਚ ਨੇ। ਪਰਪੰਚ ਜੇ ਪਰਪੰਚ ਕੋਈ ਕਰੂਗਾ ਰਾਤ, ਇੱਥੇ ਪਰਪੰਚ ਵੀ ਕਰ ਸਕਦਾ ਗਿਆਨ 'ਚ ਜਾਂਦਾ ਜਾਂਦਾ, ਕਿਉਂਕਿ ਭਾਉ ਭਗਤ ਭਗਵਾਨ ਹਿੱਤ ਮਾਇਆ ਲਿਪਤ ਨ ਰੰਚ, ਬਿਰਲੇ ਕਹੀਏ ਨਾਨਕਾ ਜੇ ਨਾ ਰਚੈ ਪਰਪੰਚ।
ਪ੍ਰਪੰਚ।
ਜਿਹੜੇ ਪਰਪੰਚ ਰਚਦੇ ਨੇ ਉਹ ਸਾਰੇ ਪਰਪੰਚ ਦੇ ਗਿਆਨ ਨੇ ਵੇਦ ਦੇ ਵਿੱਚ, ਪਰਪੰਚੀਆਂ ਦਾ ਗਿਆਨ। ਪਰਪੰਚ ਜਾਣਨੇ ਵੀ ਜ਼ਰੂਰੀ ਨੇ। ਆ ਵੀ ਪਰਪੰਚ ਹੈ, ਆ ਵੀ ਪਰਪੰਚ ਹੈ, ਆ ਵੀ ਪਰਪੰਚ ਹੈ, ਆ ਵੀ ਪਰਪੰਚ ਹੈ। ਜੇ ਪਰਪੰਚ ਦਾ ਗਿਆਨ ਜਾਣਿਆ ਨਹੀਂ ਤਾਂ ਸਿੱਖ ਪਰਪੰਚ 'ਚ ਫਸੇ ਹੋਏ ਵੀ ਨੇ। ਜਿਹੜੇ ਕਾਰ ਸੇਵਾ ਕਰਦੇ ਨੇ ਉਹ ਵੀ ਪਰਪੰਚ ਹੈ ਗੁਰਦੁਆਰਿਆਂ ਦੀ। ਨਾਮ ਨਹੀਂ ਮਿਲ ਸਕਦਾ ਇਹਨਾਂ ਲੋਕਾਂ ਨੂੰ। ਇਹ ਜਨਮ 'ਚ ਤਾਂ ਕਮ ਸੇ ਕਮ ਮਿਲਦਾ ਨਹੀਂ, ਅਗਲੇ ਜਨਮ ਚਾਹੇ ਮਿਲ ਜਾਵੇ। ਜਨਮ ਤਾਂ ਆ ਰਹਿ ਗਿਆ ਨਾ। ਜੇ ਨਾਮ ਵੱਲ ਲੱਗਦੇ ਉੱਤਮ ਸੀ, ਇਹ ਜਨਮ 'ਚ ਹੋ ਜਾਣਾ ਸੀ ਕੰਮ। ਜੇ ਤਾਂ ਨਾਮ ਵੱਲ ਲੱਗਦੇ ਐਸ ਜਨਮ 'ਚ ਕੰਮ ਬਣ ਜਾਣਾ ਸੀ। ਪਰਪੰਚ ਆ ਜਨਮ ਰਹਿ ਗਿਆ, ਪਰਪੰਚ ਨਾਲ ਇਹ ਜਨਮ 'ਚ ਕੁਝ ਨਹੀਂ ਮਿਲਦਾ। ਚੱਲੇ ਤੇ ਹਲ ਮਿਲਣ ਕੋ ਵਿੱਚੇ ਅਟਕਿਆ ਬਸ ਉਹ ਨੇ ਸਾਰੇ, ਚਾਹੇ ਕਾਰ ਸੇਵਾ ਵਾਲੇ ਨੇ, ਚਾਹੇ ਕੋਈ ਲੰਗਰ ਵਾਲੇ ਨੇ, ਚਾਹੇ ਕੁਝ ਵੀ ਕਰਦੇ ਨੇ, ਸਾਰੇ ਹੀ ਪਰਪੰਚ ਨੇ।
ਚੀਤ।
ਜੇ ਉਹ ਸਾਰਾ ਗਿਆਨ ਜਾਣ ਲੈਂਦੇ ਪਰਪੰਚ 'ਚ ਨਹੀਂ ਫਸਦੇ। ਇਹ ਤਾਂ ਦੱਸੇ ਨੇ ਆ ਵੀ ਪਰਪੰਚ ਹੈ, ਆ ਵੀ ਪਰਪੰਚ। ਉਹਨੇ ਪਰਪੰਚ ਨਹੀਂ ਮੰਨਦੇ ਉਹਨੂੰ। ਕਾਰ ਸੇਵਾ ਵਾਲੇ ਕਾਰ ਸੇਵਾ ਨੂੰ ਪਰਪੰਚ ਨਹੀਂ ਮੰਨਦੇ, ਕਹਿੰਦੇ ਅਸੀਂ ਸੇਵਾ ਕਰਦੇ ਹਾਂ। ਕੋਈ ਭਾਈ ਕਨਈਏ ਦੇ ਥਾਂ ਹਸਪਤਾਲ ਖੋਲ੍ਹ ਲੈਂਦਾ, ਉਹ ਕਹਿੰਦਾ ਅਸੀਂ ਸੇਵਾ ਕਰਦੇ ਹਾਂ।